ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਸਟਾਕ ਮਾਰਕੀਟ di duniya ਦੇ ਵਿੱਚ। ਤੇ ਇੱਕ ਹੋਰ ਕੰਪਨੀ ਚੱਲਦੇ ਫਿਰਦੇ ਮੈਨੂੰ ਮਿਲੀ ਤੇ ਮੈਨੂੰ ਚੰਗੀ ਲੱਗੀ ਉਹ, ਪਰਫੈਕਟ ਮੈਰਿਜ। ਮੈਂ ਹਮੇਸ਼ਾ ਕਹਿੰਦਾ ਪਰਫੈਕਟ ਮੈਰਿਜ ਹੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਣਾ। ਦੁਬਾਰਾ ਦੱਸ ਦਿੰਦਾ, ਪਰਫੈਕਟ ਮੈਰਿਜ ਇੱਕ ਕੰਪਨੀ ਚੰਗੀ ਹੋਵੇ, ਫੰਡਾਮੈਂਟਲਸ ਚੰਗੇ ਹੋਣ, ਕਿਸੇ ਤਰ੍ਹਾਂ ਦੀ ਕੋਈ ਬਹੁਤ ਸੀਰੀਅਸ ਪ੍ਰੋਬਲਮ 'ਚ ਨਾ ਹੋਵੇ, ਡੈਟ ਬਹੁਤ ਜ਼ਿਆਦਾ ਨਾ ਹੋਵੇ, ਤੇ ਅਗਲੀ ਚੀਜ਼ ਇਹ ਆ ਕਿ ਜਿਹੜਾ ਸਟਾਕ ਪ੍ਰਾਈਸ ਆ ਉਹ ਵੀ ਬਹੁਤ ਜ਼ਿਆਦਾ ਮਹਿੰਗਾ ਨਾ ਹੋਵੇ, ਤਾਂ ਪਰਫੈਕਟ ਮੈਰਿਜ ਆ। ਤੇ ਅੱਜ ਉਸ ਤਰ੍ਹਾਂ ਦੀ ਹੀ ਆਪਣੀ ਇੱਕ ਕੰਪਨੀ ਹੈਗੀ ਆ, ਤਾਂ ਮੈਂ ਇਹ ਸੋਚਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਇਹਦਾ ਬਿਲਕੁਲ ਇਹ ਮਤਲਬ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਬਸ ਹੁਣੇ ਇੱਥੇ ਜਾਓ, ਇਹ ਵੀਡੀਓ ਤੋਂ ਬਾਅਦ ਹੁਣੇ ਆਪਣੇ ਆਪਣੇ ਟ੍ਰੇਡਿੰਗ ਪਲੇਟਫਾਰਮ ਤੇ ਜਾ ਕੇ ਇਹਨੂੰ ਬਾਏ ਕਰੋ, ਇਹ ਮੈਂ ਨਹੀਂ ਕਹਿ ਰਿਹਾ। ਕਿਸੇ ਵੀ ਸ਼ੇਅਰ ਨੂੰ ਬਾਏ ਕਰਨਾ, ਸ਼ੇਅਰ ਵੀ ਇੱਕ ਪ੍ਰਾਪਰਟੀ ਆ, ਉਹਨੂੰ ਬਾਏ ਕਰਨਾ ਜਾਂ ਸੈੱਲ ਕਰਨਾ ਉਹ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਪੈਸਾ ਹੈ। ਮੇਰਾ ਸਿਰਫ ਕੰਮ ਇੰਨਾ ਹੈਗਾ ਇਸ ਚੈਨਲ ਥਰੂ ਕਿ ਜਿਹੜੀ ਵੀ ਇਨਫੋਰਮੇਸ਼ਨ ਮੇਰੇ ਕੋਲੇ ਕੋਈ ਆਉਂਦੀ ਆ, ਚੰਗੀ ਇਨਫੋਰਮੇਸ਼ਨ, ਉਹਨੂੰ ਤੁਹਾਡੇ ਨਾਲ ਸਿਰਫ ਸਾਂਝਾ ਕਰਨਾ ਬਸ। ਅੱਜ ਦੀ ਆਪਣੀ ਕੰਪਨੀ ਹੈਗੀ ਹੈ ਜੀ ਸਾਈ ਸਿਲਕ, ਤੇ ਸਾਈ ਸਿਲਕ ਕਲਾ ਮੰਦਰ ਕਰਕੇ ਇਹ ਕੰਪਨੀ ਆ। ਕੰਮ ਕੀ ਕਰਦੇ ਨੇ? ਮੇਨਲੀ ਇਹਨਾਂ ਦਾ ਕੰਮ ਹੈਗਾ ਸਾੜੀਆਂ ਦਾ। ਜਿਵੇਂ ਆਪਣਾ ਪੰਜਾਬ ਆ, ਆਪਣਾ ਕਲਚਰ ਆ, ਆਪਣੀਆਂ ਜਿਹੜੀਆਂ ਲੜਕੀਆਂ ਨੇ, ਔਰਤਾਂ ਨੇ, ਸੂਟਾਂ ਦਾ ਉਹਨਾਂ ਨੂੰ ਕਰੇਜ਼ ਰਹਿੰਦਾ, ਉਹਨਾਂ ਦਾ ਪਹਿਰਾਵਾ ਵੀ ਸੂਟ ਆ। ਵਿਆਹਾਂ ਸ਼ਾਦੀਆਂ ਦੇ ਉੱਪਰ ਬਹੁਤ ਮਹਿੰਗੇ ਸੂਟਾਂ ਦੀ ਖਰੀਦਦਾਰੀ ਕੀਤੀ ਜਾਂਦੀ ਆ। ਤੇ ਜਿਹੜਾ ਸਾਊਥ ਇੰਡੀਆ ਵਾ, ਤੇ ਉਹਨਾਂ ਦਾ ਕਲਚਰ ਦੇ ਵਿੱਚ ਸਾੜੀ ਦੀ ਇੱਕ ਬਹੁਤ ਜ਼ਿਆਦਾ ਅਹਿਮੀਅਤ ਹੈਗੀ ਆ। ਬਹੁਤ ਮਹਿੰਗੀਆਂ ਤੋਂ ਮਹਿੰਗੀਆਂ, ਸਸਤੀ ਤੋਂ ਸਸਤੀ ਸਾੜੀਆਂ, ਮਤਲਬ ਪੂਰੀ ਇੱਕ ਰੇਂਜ ਹੈਗੀ ਆ ਉਹਦੀ। ਤੇ ਉਹਦੇ ਵਿੱਚ ਆਉਂਦੀ ਆ ਇਹ ਜੀ ਕੰਪਨੀ ਸਾਈ ਸਿਲਕ। ਤੇ ਚੁਰੰਜਾ ਤੋਂ ਜ਼ਿਆਦਾ ਇਹਨਾਂ ਦੇ ਸਟੋਰ ਨੇ ਸਾਊਥ ਇੰਡੀਆ ਦੇ ਵਿੱਚ। ਜਿੰਨੀਆਂ ਵੀ ਮੇਨ ਸਟੇਟਸ ਹੈਗੀਆਂ ਨੇ, ਆਂਧਰਾ ਪ੍ਰਦੇਸ਼, ਤੇਲੰਗਾਨਾ, ਕਰਨਾਟਕ, ਤਾਮਿਲਨਾਡੂ, ਉਹਨਾਂ ਸਾਰੀਆਂ ਦੇ ਵਿੱਚ ਇਹਨਾਂ ਦਾ ਬਿਜ਼ਨਸ ਫੈਲਿਆ ਹੋਇਆ ਵਾ। ਤੇ ਹੁਣ ਤੁਸੀਂ ਸਮਝ ਸਕਦੇ ਹੋ ਸਾਊਥ ਇੰਡੀਆ ਨੂੰ ਸੋਚਦੇ ਜਿਹੜੀਆਂ ਜਿਹੜੀਆਂ ਵੀ ਸਟੇਟ ਆਪਣੇ ਦਿਮਾਗ 'ਚ ਆਉਂਦੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚ ਇਹ ਹੈਗੇ ਨੇ। ਤੇ ਚੁਰੰਜਾ ਸਟੋਰ ਨੇ ਇਹਨਾਂ ਦੇ, ਤੇ ਜਿਹੜੀ ਇਹਨਾਂ ਦੀ ਰੇਂਜ ਹੈਗੀ ਆ ਸਾੜੀਆਂ ਦੀ, ਤੇ ਉਹ ਬਹੁਤ ਹੀ ਜ਼ਿਆਦਾ ਆ। ਇਹਨਾਂ ਕੋਲੇ ਮਾਰਕੀਟ ਸ਼ੇਅਰ ਵੀ ਚੰਗਾ ਖਾਸਾ ਹੈਗਾ ਵਾ ਉੱਥੇ। ਤੇ ਉਸ ਤੋਂ ਇਲਾਵਾ ਰਿਜ਼ਲਟਸ ਇਹਨਾਂ ਦੇ ਬਹੁਤ ਹੀ ਜ਼ਿਆਦਾ ਵਧੀਆ। ਆਪਾਂ ਹੁਣ ਇੱਕ ਵਾਰ ਇਹਨਾਂ ਦੇ ਰਿਜ਼ਲਟਸ ਨੂੰ ਚੈੱਕ ਕਰ ਲੈਂਦੇ ਆ, ਕਿਉਂਕਿ ਜੇ ਰਿਜ਼ਲਟ ਵਧੀਆ ਨਹੀਂ ਆ ਰਹੇ, ਸੇਲ ਵੱਧ ਨਹੀਂ ਰਹੀ, ਪ੍ਰੋਫਿਟ ਨਹੀਂ ਹੋ ਰਿਹਾ, ਤਾਂ ਫਿਰ ਇਹ ਸਿਰਫ ਇੱਕ ਕਿਤਾਬੀ ਗੱਲਾਂ ਰਹਿ ਜਾਂਦੀਆਂ ਨੇ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦੀ ਸੇਲ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਛੇ ਸੌ ਬਾਨਵੇਂ ਕਰੋੜ, ਉਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ, ਸੱਤ ਸਾਲ ਬਾਅਦ ਸੱਤ ਸਾਲ ਬਾਅਦ ਜਿਹੜੀ ਸੇਲ ਆ ਉਹ ਵੱਧ ਕੇ ਤੇਰਾਂ ਸੌ ਚੁਹੱਤਰ ਕਰੋੜ, ਮਤਲਬ ਦੁੱਗਣੀ ਹੋਈ ਆ ਇਹਨਾਂ ਦੀ ਸੇਲ। ਪ੍ਰੋਫਿਟ, ਅਸਲੀ ਫਰਕ ਪਿਆ ਪ੍ਰੋਫਿਟ 'ਚ, ਅਠਾਰਾਂ ਦੇ ਵਿੱਚ ਪੰਦਰਾਂ ਕਰੋੜ ਦਾ ਪ੍ਰੋਫਿਟ ਆ ਤੇ ਹੁਣ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰੋਫਿਟ ਹੈਗਾ ਇੱਕ ਸੌ ਇੱਕ ਕਰੋੜ ਦਾ। ਤਾਂ ਇੱਥੇ ਛੇ ਗੁਣਾ ਵਧਿਆ ਵਾ ਪ੍ਰੋਫਿਟ। ਸੇਲ ਦੋ ਗੁਣਾ ਵਧੀ ਆ ਪਰ ਪ੍ਰੋਫਿਟ ਛੇ ਗੁਣਾ ਵਧ ਗਿਆ। ਤਾਂ ਇੱਥੋਂ ਇੱਕ ਚੀਜ਼ ਜੋ ਮੈਨੂੰ ਸਮਝ ਲੱਗ ਰਹੀ ਹੈ ਇੱਕ ਸਿੰਪਲ, ਉਹ ਹੈਗਾ ਕਿ ਜਿਹੜਾ ਮਾਰਜਨ ਹੈਗਾ ਵਾ, ਜਿਸ ਮਾਰਜਨ ਦੇ ਉੱਪਰ ਇਹਨਾਂ ਨੂੰ ਚੀਜ਼ ਖੁਦ ਪੈ ਰਹੀ ਆ ਤੇ ਜਿਸ ਮਾਰਜਨ ਦੇ ਉੱਪਰ ਇਹ ਵੇਚ ਰਿਹਾ, ਉਹ ਉਹਦੇ 'ਚ ਇਹਨਾਂ ਨੇ ਬਹੁਤ ਜ਼ਿਆਦਾ ਮਤਲਬ ਵਧਾਇਆ ਆਪਣਾ ਕੰਮ, ਤਾਂ ਇਸ ਕਰਕੇ ਇਹਨਾਂ ਦਾ ਪ੍ਰੋਫਿਟ ਬਹੁਤ ਜ਼ਿਆਦਾ ਹੈਗਾ।
ਤੇ ਅਗਲੀ ਚੀਜ਼ ਆਪਾਂ ਨੂੰ ਹੁਣ ਦੇਖਣੀ ਜਿਹੜੀ ਬਣਦੀ ਹੈ, ਚਾਹੀਦੀ ਹੈ, ਉਹ ਹੈਗੀ ਆ share holding pattern. Share holding nearly ਸੱਠ ਪੁਆਇੰਟ ਅੱਠ ਪਰਸੈਂਟ ਇਹਨਾਂ ਦੇ ਕੋਲੇ ਹੈਗਾ, ਪ੍ਰੋਮੋਟਰਸ ਕੋਲੇ, ਤੇ ਪਬਲਿਕ ਦੇ ਕੋਲੇ ਸਿਰਫ ਹੀ ਤੇਰਾਂ ਪਰਸੈਂਟ ਸ਼ੇਅਰ ਨੇ। ਡੋਮੈਸਟਿਕ ਇੰਸਟੀਟਿਊਸ਼ਨਲ ਇਨਵੈਸਟਰਸ, ਉਹ ਇਨਵੈਸਟਰ ਜਿਹੜੇ ਇੰਡੀਆ ਦੇ ਨੇ ਪਰ ਬਹੁਤ ਹੀ ਵੱਡੇ ਨੇ, ਉਹਨਾਂ ਦੇ ਕੋਲੇ ਉੱਨੀ ਪਰਸੈਂਟ ਸ਼ੇਅਰ ਨੇ ਇਸ ਕੰਪਨੀ ਦੇ। ਤਾਂ ਇੱਕ ਬਹੁਤ ਵੱਡਾ ਹਿੱਸਾ ਉਹ ਰੱਖੀ ਬੈਠੇ ਆ ਆਪਣੇ ਕੋਲੇ। ਇਹ ਹੋ ਗਈ ਇੱਕ ਸਾਈਡ ਦੀ ਸਟੋਰੀ। ਪਰਫੈਕਟ ਮੈਰਿਜ 'ਚ ਦੋ ਜਾਣੇ ਹੋਣੇ ਚਾਹੀਦੇ ਆ। ਇਹ ਆਪਾਂ ਗੱਲ ਕਰ ਲਈ ਉਹਨਾਂ ਚੋਂ ਇੱਕ ਇਨਸਾਨ ਦੀ। ਪਹਿਲਾਂ ਆਪਾਂ ਉਹਨੂੰ ਦੇਖੀਏ ਕਿ ਕੀ ਉਹ ਚੰਗਾ ਹੈ ਜਾਂ ਨਹੀਂ। ਸਾੜੀਆਂ ਦਾ ਬਿਜ਼ਨਸ ਹੈ ਇਹਨਾਂ ਦਾ, ਸਾੜੀਆਂ ਦੀ ਸੇਲ ਸਾਊਥ ਇੰਡੀਆ ਦੇ ਵਿੱਚ ਲੇਡੀਜ਼ ਨੇ ਸਾੜੀਆਂ ਹੀ ਪਹਿਨਣੀਆਂ ਹੁੰਦੀਆਂ ਨੇ। ਤੇ ਦੂਸਰੀ ਚੀਜ਼ ਆ, ਹੁਣ ਇੱਕ ਹੋਰ ਟ੍ਰੈਂਡ ਵੀ ਆ ਗਿਆ ਮਾਡਰਨ, ਆਪਣੀਆਂ ਜਿਹੜੀਆਂ ਲੜਕੀਆਂ ਨੇ ਉਹ ਵੀ, ਕਿਉਂਕਿ ਉਹਨਾਂ ਕੋਲੇ ਵੀ ਨਾਰਮਲ ਦੇ ਵਿੱਚ ਉਹ ਜੀਨਸ ਵਗੈਰਾ ਪਾਉਂਦੀਆਂ ਨੇ, ਪਰ ਜਦੋਂ ਕੋਈ ਵੀ ਟ੍ਰੈਡੀਸ਼ਨਲ ਫੈਸਟੀਵਲ ਆਉਂਦਾ, ਵਿਆਹ ਸ਼ਾਦੀ ਹੁੰਦੀ ਆ, ਤਾਂ ਉਦੋਂ ਹਰੇਕ ਲੜਕੀ ਨੂੰ ਚਾਅ ਹੁੰਦਾ ਕਿ ਥੋੜ੍ਹਾ ਡਿਫਰੈਂਟ ਕਰੀਏ ਸਾੜੀਆਂ ਵਗੈਰਾ। ਤਾਂ ਉਹ ਜਿਹੜੀਆਂ ਸਾੜੀਆਂ ਨੇ ਉਹ ਬਹੁਤ ਲਗਜ਼ਰੀ ਆਈਟਮ 'ਚ ਵੀ ਚਲੀਆਂ ਜਾਂਦੀਆਂ, ਬਹੁਤ ਮਹਿੰਗੀਆਂ ਸਾੜੀਆਂ ਹੁੰਦੀਆਂ। ਉੱਥੇ ਇਹਨਾਂ ਦਾ ਮਾਰਜਨ ਅਸਲ 'ਚ ਫਰਕ ਪੈਂਦਾ ਵਾ। ਉਹ ਹੁੰਦੀਆਂ ਸਾੜੀਆਂ ਜਿੱਥੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਪ੍ਰੋਫਿਟ ਹੋਣਾ ਵਾ। ਤਾਂ ਪ੍ਰੋਡਕਟ ਬਹੁਤ ਹੀ ਸਹੀ, ਸੇਲ ਚੰਗੀ ਜਾ ਰਹੀ ਆ, ਡਬਲ ਹੋਈ ਆ, ਪ੍ਰੋਫਿਟ ਛੇ ਗੁਣਾ ਹੋ ਗਿਆ। ਡੈਟ ਕੋਈ ਬਹੁਤ ਜ਼ਿਆਦਾ ਨਹੀਂ ਹੈਗੀ, ਬਹੁਤ ਹੀ ਥੋੜ੍ਹੀ ਜਿਹੀ ਇੱਕ ਡੈਟ ਹੈਗੀ ਆ, ਉਨੀ ਨਹੀਂ ਹੈਗੀ ਜਿਹੜੀ ਕਿ ਆਪਾਂ ਨੂੰ ਤੰਗ ਕਰੇ, ਆਪਾਂ ਨੂੰ ਪਰੇਸ਼ਾਨ ਕਰੇ। ਉਸ ਤੋਂ ਬਾਅਦ ਹੁਣ ਅਗਲੀ ਚੀਜ਼ ਆਪਾਂ ਦੇਖਣੀ ਆ, ਹੁਣ ਦੂਸਰਾ ਬੰਦਾ, ਕਿਉਂਕਿ ਬਹੁਤ ਵਾਰ ਮੇਰੇ ਇਹੋ ਜਿਹੇ ਦੋਸਤ, ਮਤਲਬ ਬਹੁਤ ਸਾਰੇ ਦੋਸਤ ਨੇ ਜਿਹੜੇ ਮੈਨੂੰ ਪੁੱਛਦੇ ਆ ਕਿ ਅਸੀਂ ਆਹ ਕੰਪਨੀ ਲਈ ਸੀ। ਹੁੰਦਾ ਕੀ ਆ, ਕੰਪਨੀ ਉਹਨਾਂ ਨੇ ਵਧੀਆ ਲਈ ਹੁੰਦੀ ਆ, ਪਰ ਉਹ ਇੰਨੇ ਕੁ ਹਾਈ ਪ੍ਰਾਈਸ ਤੇ ਲਈ ਹੁੰਦੀ ਆ ਤਾਂ ਉਹ ਮਤਲਬ ਉੱਥੇ ਫਸਣ ਵਾਲੀ ਗੱਲ ਹੋ ਜਾਂਦੀ ਆ। ਦੋ ਹਜ਼ਾਰ ਦੋ ਸੌ ਦੋ ਸ਼ਾਇਦ ਦੋ ਸੌ ਦਸ ਕੁਛ ਕਰਕੇ, ਮੈਨੂੰ ਪੱਕਾ ਯਾਦ ਨਹੀਂ ਹੈਗਾ, ਉਹਨੇ ਦੇ ਉੱਪਰ ਇਹਨਾਂ ਦਾ ਆਈ ਪੀ ਓ ਆਇਆ ਸੀਗਾ। ਤਾਂ ਉਸ ਤੋਂ ਬਾਅਦ ਇੱਕਦਮ ਹੀ ਇਹ ਕੰਪਨੀ ਦੇ ਸ਼ੇਅਰ ਦੇ ਵਿੱਚ ਤੇਜ਼ੀ ਆਈ, ਤਾਂ ਸ਼ੇਅਰ ਪ੍ਰਾਈਸ ਗਿਆ ਤਿੰਨ ਸੌ ਪੰਜ ਤੱਕ। ਦੋ ਸੌ ਦੋ ਦੇ ਉੱਪਰ ਆਈ ਪੀ ਓ ਲਿਸਟ ਹੋਇਆ, ਸ਼ੇਅਰ ਪ੍ਰਾਈਸ ਗਿਆ ਤਿੰਨ ਸੌ ਪੰਜ ਤੱਕ। ਪਰ ਉਸ ਤੋਂ ਬਾਅਦ ਕਿਉਂਕਿ ਥੋੜ੍ਹਾ ਮਾਰਕੀਟ ਦੇ ਵਿੱਚ ਵੀ ਗਿਰਾਵਟ ਆਈ, ਹੋਰ ਸਭ ਕੁਝ ਹੋਇਆ, ਇਸ ਟਾਈਮ ਜਿਹੜਾ ਸ਼ੇਅਰ ਪ੍ਰਾਈਸ ਚੱਲ ਰਿਹਾ ਇੱਕ ਸੌ ਸਤੱਤਰ ਰੁਪਏ। ਤਾਂ ਕਹਿਣ ਦਾ ਮਤਲਬ ਇੱਕ ਕੰਪਨੀ ਜਿਹੜੀ ਇੱਕ ਟਾਈਮ ਟੱਚ ਕਰ ਚੁੱਕੀ ਆ ਤਿੰਨ ਸੌ ਦਸ ਨੂੰ, ਅੱਜ ਉਹ ਚੱਲ ਰਹੀ ਹੈ ਇੱਕ ਸੌ ਸਤੱਤਰ, ਇੱਕ ਸੌ ਅਠੱਤਰ ਰੁਪਏ ਦੇ ਉੱਪਰ। ਤਾਂ ਇੱਕ ਬਹੁਤ ਹੀ ਵੱਡਾ ਡਿਸਕਾਊਂਟ ਇੱਕ ਬਹੁਤ ਚੰਗੀ ਕੰਪਨੀ ਦੇ ਉੱਪਰ। ਬਟ ਮੈਂ ਫੇਰ ਤੁਹਾਨੂੰ ਇਹੀ ਕਹਿ ਦਿੰਦਾ, ਮੈਂ ਸਿਰਫ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰ ਰਿਹਾ। ਦੂਸਰੀ ਚੀਜ਼ ਇਹ ਹੈਗੀ ਆ, ਸਟਾਕ ਮਾਰਕੀਟ ਦੇ ਵਿੱਚ ਜੇ ਤੁਸੀਂ ਆ ਰਹੇ ਹੋ, ਮੈਨੂੰ ਨਹੀਂ ਪਤਾ, ਅਲੱਗ-ਅਲੱਗ videos, ਬਹੁਤ ਸਾਰੇ YouTube ਦੇ ਉੱਪਰ videos ਨੇ ਤਾਂ ਜਿੱਥੇ ਕਹਿੰਦੇ ਆ ਕਿ ਹਾਂ ਪੰਜ ਹਜ਼ਾਰ ਤੋਂ ਵੀਹ ਕਰੋੜ, ਪਤਾ ਨਹੀਂ ਕਿੰਨੀ ਕਿੰਨੀ ਰਕਮਾਂ, ਪਤਾ ਨਹੀਂ ਕਿੰਨੀਆਂ ਜ਼ੀਰੋਆਂ ਤੱਕ ਉਹ ਬਣ ਜਾਂਦੀ ਆ। ਮੈਂ ਸ਼ਾਇਦ ਮੈਂ ਓਨਾ ਨਹੀਂ ਹੈਗਾ, ਮੈਨੂੰ ਓਨਾ ਕੰਮ ਨਹੀਂ ਆਉਂਦਾ ਜਾਂ ਤਾਂ, ਤੇ ਜੇ ਤੁਹਾਨੂੰ ਉਸ ਤਰ੍ਹਾਂ ਹੈ ਤਾਂ ਸ਼ਾਇਦ ਮਾਰਕੀਟ ਤੁਹਾਡੇ ਲਈ ਨਹੀਂ ਹੈਗੀ। ਮਾਰਕੀਟ ਅਸਲ 'ਚ ਉਸ ਇਨਸਾਨ ਲਈ ਜਿਹੜਾ ਬਹੁਤ ਲੰਬਾ ਟਾਈਮ ਵੇਟ ਕਰ ਸਕਦਾ ਵਾ। ਤਾਂ ਮੈਨੂੰ ਇੱਥੇ ਪਰਸਨਲੀ ਇਹ ਲੱਗ ਰਿਹਾ ਵਾ ਆਪਣੇ ਲਈ ਕਿ ਇੱਥੇ ਮੈਂ ਕੋਈ ਇੱਕ ਬਹੁਤ ਥੋੜ੍ਹੀ ਜਿਹੀ ਅਮਾਉਂਟ ਇਹਦੇ ਵਿੱਚ ਰੱਖ ਸਕਦਾ, ਕਿਉਂਕਿ ਮੈਨੂੰ ਕੰਪਨੀ ਇਹ ਚੰਗੀ ਲੱਗ ਰਹੀ ਆ ਤੇ ਮੈਨੂੰ ਬਹੁਤ ਲੰਬਾ ਟਾਈਮ ਇਹਦੀ ਇਹਦੇ ਵਿੱਚ ਸਟੋਰੀ ਨੂੰ ਦੁਬਾਰਾ ਵਧੀਆ ਹੋਣ ਦਾ, ਦੁਬਾਰਾ ਮੋਮੈਂਟਮ ਬਣਨ ਦਾ ਤੇ ਇਸ ਕੰਪਨੀ ਨੂੰ ਦੁਬਾਰਾ ਇਨਵੈਸਟਰਸ ਦੀ ਅੱਖਾਂ ਦੇ ਵਿੱਚ ਵਾਪਸ ਆਉਣ ਦੀ ਮੈਂ ਆਰਾਮ ਨਾਲ ਵੇਟ ਕਰ ਸਕਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਅਗਲੀ ਚੀਜ਼ ਇਹ ਆ, ਮੈਂ ਇਹਦੇ 'ਚ ਸਿਰਫ ਉਨੀ ਕੁ ਅਮਾਉਂਟ ਲਊਂਗਾ ਜਿਹਨੂੰ ਲਾ ਕੇ ਮੈਂ ਭੁੱਲ ਸਕਦਾ। ਹਰ ਇੱਕ ਸ਼ੇਅਰ ਲੈਣਾ ਉਹ ਇੱਕ ਬੂਟਾ ਛੋਟਾ ਲਾਉਣ ਦੇ ਵਾਂਗੂ ਹੈਗਾ ਵਾ। ਬਹੁਤ ਸਾਰੇ ਬੂਟੇ ਲਾ ਦਿਓ ਤੇ ਫਿਰ ਦੇਖੋ, ਉਸ ਤੋਂ ਬਾਅਦ ਵੇਟ ਕਰੋ। ਤਾਂ ਇਹ ਸੀਗਾ ਜੀ ਮੇਰਾ ਅੱਜ ਦਾ ਇਹ ਵੀਡੀਓ। ਇੱਕ ਮੈਂ ਫੇਰ ਥੋੜ੍ਹੀ ਜਿਹੀ ਤੁਹਾਡੇ ਤੋਂ ਮਾਫੀ ਚਾਹੁੰਦਾ, ਮੈਨੂੰ ਪਤਾ ਅੰਦਰੋਂ ਤੁਸੀਂ ਥੋੜ੍ਹਾ ਹੋ ਸਕਦਾ ਗੁੱਸੇ 'ਚ ਵੀ ਬੈਠੇ ਹੋਵੋਗੇ ਵੀ ਆ ਗਿਆ ਅੱਜ ਫੇਰ ਇੱਧਰ ਨੂੰ ਤੇ ਟਾਈਮ ਮਿਲ ਗਿਆ ਨੂੰ ਕ੍ਰਾਈਮ ਦੀ ਦੁਨੀਆ ਤੋਂ। ਹਾਂਜੀ, ਬਿਲਕੁਲ ਇਹ ਹੈਗਾ, ਮੈਂ ਖੁਦ ਮੰਨਦਾ। ਮੈਂ ਤੁਹਾਨੂੰ ਉਸ ਦਿਨ ਕਿਹਾ ਸੀਗਾ ਕਿ ਟੀਮ ਵੱਡੀ ਹੋ ਗਈ, ਹੁਣ ਰੈਗੂਲਰ ਵੀਡੀਓ ਬਣਨਗੇ, ਪਰ ਉਹ ਅਸਲ 'ਚ ਹੋਇਆ ਕਿ ਮੈਂ ਝੂਠ ਨਹੀਂ ਬੋਲਦਾ, ਇਨਸਾਨ ਵੀ ਲਾਲਚ ਕਰਦਾ, ਮੈਂ ਵੀ ਇਨਸਾਨ ਆ, ਤੇ ਅਸੀਂ ਸਭ ਤੋਂ ਪਹਿਲਾਂ ਥੋੜ੍ਹਾ ਕ੍ਰਾਈਮ ਵਾਲਿਆਂ ਨੂੰ ਹੀ ਵਧਾਉਣ ਦੀ ਕੋਸ਼ਿਸ਼ ਕੀਤੀ, ਥੋੜ੍ਹੇ ਜਿਹੇ ਵੀਡੀਓ ਵਧਾਏ ਆ। ਪਰ ਹੁਣ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਵਾਅਦਾ ਜਿਹੜਾ ਮੈਂ ਬਹੁਤ ਵਾਰ ਤੋੜੇ ਆ, ਇਸ ਵਾਰ ਫੇਰ ਵਾਅਦਾ ਕਰਦਾ, ਉਮੀਦ ਆ ਨਹੀਂ ਤੋੜੂੰਗਾ, ਕਿ ਹੁਣ ਮੈਂ ਭਾਵੇਂ ਮੈਂ ਪੰਜ ਮਿੰਟ ਦਾ ਵੀਡੀਓ ਬਣਾਵਾਂ, ਭਾਵੇਂ ਸੱਤ ਮਿੰਟ ਦਾ ਵੀਡੀਓ ਬਣਾਵਾਂ, ਚਾਹੇ ਇੱਕ ਬਹੁਤ ਛੋਟਾ ਵੀਡੀਓ ਬਣਾਵਾਂ, ਪਰ ਹੁਣ ਤੋਂ ਮੈਂ ਰੈਗੂਲਰ ਵੀਡੀਓ ਬਣਾਉਂਗਾ। ਠੀਕ ਹੈ ਜੀ, ਇਹ ਇੱਕ ਵਾਰੀ ਫੇਰ ਮੇਰਾ ਵਾਅਦਾ, ਦੇਖਦਾ ਹੁਣ ਕੀ ਹੁੰਦਾ। ਤੇ ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ। ਮੈਂ ਤੁਹਾਨੂੰ ਕੱਲ੍ਹ ਨੂੰ ਜ਼ਰੂਰ ਮਿਲੂੰਗਾ ਇੱਕ ਹੋਰ ਨਵੇਂ ਸ਼ੇਅਰ ਦੇ ਨਾਲ। ਤੇ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਜੀ, ਇਹ ਵੀਡੀਓ ਮੇਰਾ ਇੱਥੇ ਹੀ ਖਤਮ।